22920259 ਇੱਕ ਵਾਰਦਾਤ ਹੁੰਦੀ ਹੈ ਜਿਦੇ ਵਿੱਚ ਜਿਹੜਾ ਦਿਨੇਸ਼ ਕੁਟਾਰੀਆ ਜੀ ਜਿਨ੍ਹਾਂ ਦੀ ਮੋਬਾਈਲਾਂ ਦੀ ਦੁਕਾਨ ਹੈ ਰਾਜਪੁਰ ਉਹ ਆਪਣਾ ਸ਼ਾਮ ਨੂੰ ਦੁਕਾਨ ਬੰਦਾਨ ਤੋਂ ਬਾਅਦ ਇੱਕ ਕੈਸ਼ ਤੇ ਮੋਬਾਈਲ ਜਿਹੜੇ ਬੈਗ ਦੇ ਵਿੱਚ ਲੈ ਕੇ ਜਾ ਰਿਹਾ ਸੀਗਾ ਰਸਤੇ ਵਿੱਚ 6 ਬੰਦੇ ਦੋ ਮੋਟਰਸਾਈਕਲਾਂ ਦੇ ਹੁੰਦੇ ਆ ਉਹਦੇ ਵਿੱਚ ਮੋਟਰਸਾਈਕਲ ਮਾਰ ਕੇ ਉਹ ਸੱਟ ਲੈਂਦੇ ਆ ਛਟਲੂ ਬਾਤ ਉਹਦਾ ਜਿਹੜਾ ੱਤਕਾ ਮਾਰ ਕੇ ਬੈਗ ਛੜਾ ਤੇ ਮੋਬਾਈਲ ਤੇ ਲਗਦੀ ਖੋ ਕੇ ਫਰਾਰ ਹੋ ਜਾਂਦੇ ਆ ਅਸੀਂ ਉੱਥੇ ਮੌਕੇ ਤੇ ਜਾਂਦੇ ਆ ਮੌਕੇ ਤੇ ਜਾ ਕੇ ਸਾਰੀ ਗੱਲਬਾਤ ਆਪਣੇ ਸੀਨੀਅਰ ਅਫਸਰਾਂ ਨੂੰ ਦੱਸਦੇ ਆ ਸਾਡੇ ਸੀਨੀਅਰ ਅਫਸਰਾਂ ਨੇ ਐ ਐਸਐਸਪੀ ਸਾਹ ਪਟਿਆਲਾ ਸ਼੍ਰੀ ਵਰਨ ਸ਼ਰਮਾ ਆਈਪੀਐਸ ਐਸਪੀ ਡੀ ਗੁਰਵੰਤ ਸਿੰਘ ਜੀ ਡੀਐਸਪੀ ਰਾਜਪਾਲਾ ਮਨਜੀਤ ਸਿੰਘ ਨੇ ਸਾਡੀਆਂ ਅਡਟ ਟੀਮਾਂ ਬਣਾਈਆਂ ਸਾਡੀ ਟੀਮ ਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਅੰਡਰਪ੍ਰੀਜ ਤੇ ਅਸੀਂ ਨਾਕਾਬੰਦੀ ਕੀਤੀ ਹੋਈ ਸੀ ਨਾਕਾ ਤੇ ਅਸੀਂ ਸ਼ੱਕ ਦੇ ਆਧਾਰ ਤੇ ਤਿੰਨ ਵਿਅਕਤੀਆਂ ਨੂੰ ਰੋਕ ਕੇ ਜਿਨ੍ਹਾਂ ਦੇ ਬੈਗ ਦੀ ਤਲਾਸ਼ੀ ਲਈ ਜਿਨ੍ਹਾਂ ਦੇ ਵਿੱਚੋਂ ਬੈਗ ਵਿੱਚੋਂ ਮੋਬਾਈਲ ਬਰਾਮਦ ਹੋਏ ਜਿਹੜੇ ਸਹੀ ਜਵਾਬ ਮੋਬਾਈਲਾਂ ਬਾਰੇ ਨਹੀਂ ਦੇ ਸਕੇ ਸ਼ਕਤੀ ਨਾਲ ਪੁੱਛਗਿਛ ਕਰਨ ਤੋਂ ਬਾਅਦ ਪਤਾ ਲੱਗਿਆ ਵੀ ਇਹ ਉਹੀ ਬੈਗ ਹੈ ਜਿਹੜਾ 22 ਸਾਰਡੇ ਤਰੀਕ ਨੂੰ ਖੋ ਹੋਇਆ ਸੀ ਅਸੀਂ ਇਹਨਾਂ ਦੀ ਕੱਲ 244 ਜਿਹੜੀ ਐਫ ਆਰ ਸੀ ਉਹਦੇ ਵਿੱਚ ਅਸੀਂ ਇਹਨਾਂ ਨੂੰ ਨਾਮਜਬ ਕੀਤਾ ਨਾਮਜਬ ਕਰਨ ਤੋਂ ਬਾਅਦ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਤਿੰਨ ਦਿਨਾਂ ਦਾ ਜਿਹੜਾ ਪੂਰ ਸਰਮਾਂਡ ਉਹ ਹਾਸਲ ਕੀਤਾ ਹੈ ਕਿੰਨੇ ਦੋਸ਼ੀ ਬੜੇ ਨੇ ਇਹ ਹੁਣ ਸਾਡੇ ਕੋਲੇ 5 ਦੋਸ਼ੀ ਹੈਗੇ ਆ ਜੀ ਕਿੰਨੇ ਫੋਨ ਫੜਿਆ ਇਹਨਾਂ ਤੋਂ ਇਹਨਾਂ ਤੋਂ ਜੀ ਅਸੀਂ 27 ਫੋਨ ਹੈ ਜਿਹੜੇ ਆ ਬਰਾਮਦ ਕਰ ਲਏ ਉਹਦੇ ਵਿੱਚ ਇੱਕ ਜਿਹੜੀ ਮੇਨ ਗੱਲ ਹੈ ਇਹਨਾਂ ਨੇ ਮਤਲਬ ਇੱਕ ਜਾਲੀ ਬਿਲ ਬੁੱਕ ਬਣਵਾ ਲਈ ਸੀ ਲਗਦੀ ਜਿਹੜੀ ਸੀ ਜਿਹੜੀ ਜਾਰੀ ਬਿਲ ਬੁੱਕ ਬਣਾ ਕੇ ਉਹਦੇ ਜਰੀਏ ਇਹ ਜਿਹੜੇ ਮੋਬਾਈਲ ਉਹ ਵੇਚ ਦੇ ਸੀ ਸਰ ਉਹ ਕੈਸ਼ ਵੀ ਕੈਸ਼ ਜੀ ਇਹ ਨਾ ਜਿਹੜਾ ਸੀਗਾ ਕੈਸ਼ ਖੋਣ ਤੋਂ ਬਾਅਦ ਇਹ ਨਾ ਘੁੰਮਣ ਚਲੇ ਗਏ ਸੀ Shimla side Shimla side ਇਹ ਘੁੰਮ ਕੇ ਆਇਆ ਇਹਨਾਂ ਦੇ ਦੱਸਣ ਮੁਤਾਬਕ ਜਿਹੜਾ ਕੈਸ਼ ਸੀਗਾ ਉਹ ਇਹਨਾਂ ਨੇ ਉੱਥੇ ਖਰਚਤਾ ਫਿਰ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਇਹਨਾਂ ਦੇ ਘਰੇ ਰੈਡਾਂ ਕਰ ਰਹੇ ਹਾਂ ਕਿ ਕੋਈ ਉਹ ਵੀ ਜਲਦੀ ਅਸੀਂ ਬਰਾਮਦ ਕਰ ਲਵਾਂਗੇ ਸਾਰੇ ਇੱਥੇ ਦੇ ਰਹਿਣ ਵਾਲੇ ਆ ਇਹ ਰਹਿਣ ਵਾਲੇ ਰਾਜਪਰੇ ਦੇ ਨੇ ਜੀ ਇੱਕ ਵਿਕਰਮ ਜਿਹੜਾ ਰਾਜਪਰੇ ਦਾ ਰਹਿਣ ਵਾਲਾ ਜਿਹੜਾ ਡੀਸੀ ਐਸਡੀ ਸਕੂਲ ਦੇ ਕੋਲ ਇੱਕ ਰਾਹੁਲ ਜਿਹੜਾ ਉਹ ਐਸਡੀ ਸਕੂਲ ਕੋਲੇ ਰਹਿਣ ਵਾਲਾ ਤੇ ਦੋ ਹੋਰ ਨੇ ਕਰੋਹਨ ਤੇ ਇੱਕ ਰਾਹੁਲ ਇਹ ਜਿਹੜੇ ਰਾਜਪ੍ਰੇ ਦੀ ਰਹਿਣ ਵਾਲੀ ਪਹਿਲਾਂ ਕੋਈ ਮਾਮਲਾ ਦਰਜ ਹੈ ਪਹਿਲਾਂ ਇਹਨਾਂ ਦੇ ਹੈਗੇ ਨਹੀਂ ਜੀ ਤਿੰਨ ਮਾਮਲੇ ਦਰਜ ਨੇ ਜਿਹੜਾ ਰਾਹੁਣਾ ਉਹਦੇ ਤੇ ਇੱਕ ਤਾਂ ਵੈਪਨ ਦਾ ਮਾਮਲਾ ਦਰਜ ਹੈ ਤੇ ਬਾਕੀ ਲੜਾਈ ਝਗੜੇ ਦੇ ਮਾਮਲੇ ਦਰਜ ਨੇ ਜਿਹੜਾ ਰਾਹੁਣਾ ਇਹ ਪਹਿਲਾਂ ਵੀ ਤੁਸੀਂ ਦੇਖਿਆ ਹੋਣਾ ਇੱਕ ਕਾਲੂ ਖਡੋਲੀ ਫੜਿਆ ਸੀਗਾ ਉਹਦੇ ਨਾਲ ਇਹਦੀ ਕੁਝ ਰੰਜਸ਼ਬਾਜੀ ਚੱਲਦੀ ਹੈ ਇਹ ਮੋਟਰਸਾਈਕਲਾਂ ਦੇ ਦੇਖਿਆ ਹੋਣਾ ਤੁਸੀਂ ਕਰੈਲੀਆਂ ਜੀਆਂ ਕੱਢਦੇ ਉਹਦੇ ਆਧਾਰ ਤੇ ਵੀ ਮੈਂ ਜਿਹੜਾ ਰਾਹੁਣੋ ਖਡੋਲੀ ਉਹਦੇ ਤੇ ਪੱਖਾ ਦਿੱਤਾ ਸੀਗਾ ਜਿਹੜੇ ਮੋਬਾਈਲ ਚੋਰੀ ਚੋਰੀ ਕੀਤੀ ਸਾਰੇ ਇਹ ਸਾਰੇ ਰਾਜਪ੍ਰੇਤ ਉਹ ਵੀ ਕਿਤੇ ਬਾਹਰੋਂ ਇਧਰੋਂ ਤੋਂ ਵੀ ਕਿਤੇ ਕੀਤੇ ਵੇ ਨਹੀਂ ਇਹ ਰਾਜਪ੍ਰੇਤ ਤੋਂ ਹੀ ਕੀਤੇ ਜੀ ਇਹਨਾਂ ਨੇ ਜਿਹਦੇ ਮੋਬਾਈਲ ਜਿਹੜਿਆ ਸਾਡੇ ਕੋਲ ਬਣਾ ਕੋਈ ਰਾਜਪ੍ਰੇਤ ਵੈਪਨ ਕੋਈ ਨਹੀਂ ਮਿਲਿਆ ਜੀ ਇਹਨਾਂ ਦਾ ਮਾਸਟਰਮਾਈਂਡ ਕੌਣ ਸੀਗਾ ਬੰਦੇਦੋ ਮਾਸਟਰਮੈਂਡ ਜਿਹੜਾ ਵਿਕਰਮ ਹੈ ਜੀ ਮੁੰਡਾ ਉਹ ਮੋਬਾਈਲਾਂ ਦਾ ਕੰਮ ਕਰ ਲੈਂਦਾ ਉਹ ਆਈਫੋਨ ਦੇ ਮਤਲਬ ਜਿਹੜਾ ਲੋਕੋ ਤੱਕ ਖੋਲ ਲੈਂਦਾ ਤੇ ਉਹਨੂੰ ਮਤਲਬ ਰਿਪੇਅਰ ਵੀ ਕਰ ਲੈਂਦਾ ਕੋਈ ਬੁੱਕ ਕੀਪਰ ਸੀਗੇ ਜਿਹੜਾ ਬਿਲ ਬਣਾ ਕੇ ਵਿੱਚ ਸੀ ਹਾਂਜੀ ਹਾਂਜੀ ਉਹ ਜਿੱਦਾਂ ਮਤਲਬ ਬਿਲ ਇਹਨਾਂ ਨੇ ਫੋਨ ਵੇਚਣਾ ਜਿਹੜਾ ਜਿੱਥੇ ਵੇਚਣਗੇ ਉਹ ਬਿਲ ਪੁੱਛੂਗਾ ਲੁਟੇਰੇ ਸੀ ਜਾਂ ਬੁੱਕ ਕੀਪਰ ਸੀ ਮੁੰਡੇ ਨਹੀਂ ਇਹ ਲੁਟੇਰੇ ਹੀ ਨੇ ਜੀ ਲੁਟੇਰੇ ਨੇ ਪਰ ਇਹਨੇ ਪਹਿਲਾਂ ਮੋਬਾਈਲ ਇਹਨੇ ਵਿੱਚ ਵੀ ਆ ਨਾ ਦਸਨ ਮੁਤਾਬ ਚਾਰ ਮੋਬਾਈਲ ਇਹਨਾਂ ਨੇ ਵੇਚੇ ਆ ਜੀ ਹੋਰ ਉਹਨਾਂ ਦਾ ਗਿਰਤਾ ਕੀਤਾ ਸਭ ਜਿਹੜੇ ਬੰਦੇ ਨੂੰ ਮੋਬਾਈਲ ਪੁੱਛੀ ਹਾਂ ਉਹ ਚੱਲ ਰਿਹਾ ਜੀ ਸਾਡਾ ਅਸੀਂ ਰਿਮਾਂਡ ਲੈ ਆ ਰਿਮਾਂਡ ਦੌਰਾਨ ਉਹ ਵੀ ਅਸੀਂ ਬਰਾਮਦ ਕਰਾਂਗੇ ਇਹਨਾਂ ਦਾ ਫਰੀਟੇ ਚੋਣੀ ਹਾਂਜੀ ਹਾਂਜੀ ਬਿਲਕੁਲ ਜੀ ਜਦ ਇਸ ਤਰ੍ਹਾਂ ਪ੍ਰੈਸ਼ੈਟਿਵ ਵਿੱਚ ਹੋਰ ਬਾਤਾਂ ਆਦਾ ਹੁੰਦੀਆਂ ਉਹਨਾਂ 'ਚ ਵੀ ਕਿਹੜੀਆਂ ਇਹਨਾਂ ਮੋਬਾਈਲ ਵਿੱਚ ਹੈਗੀਆਂ ਜੀ ਉਹ ਵੀ ਸੱਚ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਉਹ ਵੀ ਦੇਖਦੇ ਆਂ ਜੇ ਉਹਨਾਂ ਤੋਂ ਕੋਈ ਵੀ ਇਹਨਾਂ ਦਾ ਤੱਤ ਸਾਹਮਣੇ ਆਇਆ ਉਹਦੇ ਬਾਅਦ ਕਾਰਵਾਈ ਕਰਾਂਗੇ ਮੋਬਾਈਲ ਕੋਈ ਆ ਕੋਈ ਵੈ ਸਭ ਤੇ ਹੋਰ ਵੀ ਕਈ ਮਾਮਲੇ ਆ ਦੱਸਦਾ ਨਾ ਉਹ ਕਿਸੇ ਨਾਲ ਆ ਜਾਓਗੇ ਐਦਾਂ ਦੇ ਚੋਰ ਕੋ ਬਚਾਉਂਦੇ ਇੰਦਾਂ ਦੇ ਚੋਰ ਤਾਂ ਇਹੀ ਕੰਮ ਹੈ ਜੀ ਥੋੜੇ ਚਕੰਨੇ ਰਹਿ ਕੋਈ ਆਪਣਾ ਜਿਹੜੀ ਨਗਦੀ ਵਗੈਰਾ ਜਾਂ ਹੋਰ ਹੈ ਉਹ ਕੱਲੇ ਮਤਲਬ ਜਿਹੜਾ ਕਿਸੇ ਦੇ ਸਾਹਮਣੇ ਨਗਦੀ ਵਗੈਰਾ ਬੈਗ ਚ ਨਾ ਪਾਉਣ ਇਹਨਾਂ ਨੇ ਵੀ ਇਹੀ ਕੀਤਾ ਸੀਗਾ ਸ਼ਾਮ ਨੂੰ ਆਏ ਸੀ ਇਹਨਾਂ ਨੇ ਨਗਦੀ ਬੈਗ ਚ ਪਾਉਂਦੇ ਦੇਖਿਆ ਸੀਗਾ ਇਹ ਤਾਂ ਇਹਨਾਂ ਨੇ ਪਿੱਛਾ ਕਰਕੇ ਤਾਂ ਬੈਕ ਹੋਇਆ ਸੀ